ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਸਾਰਿਆਂ ਦੇ? ਵਧੀਆ, ਠੀਕ ਠਾਕ, ਚੜ੍ਹਦੀ ਕਲਾ। ਲਓ ਵੀ ਅੱਜ ਵਾ ਬਰਾਤ ਤੇ ਆਪਾਂ ਰੈਡੀ ਆ ਸਾਰੇ, ਤਿਆਰ ਬਰ ਤਿਆਰ। ਉਹਨੂੰ ਸੂਟਡ ਬੂਟਡ, ਮਾਸੜ ਪਜਾਮਾ ਕੁੜਤੜ ਤੇ ਮੈਂ ਵੀ ਸੂਟਡ ਬੂਟਡ। ਬਾਕੀ ਵਾਲੇ ਬੀਬੀਆਂ ਅੰਦਰੋਂ ਨਿਕਲੀਆਂ ਨਹੀਂ, ਉਹ ਹਰ ਵਾਰ ਵਾਂਗੂ, ਤੇ ਵਿਨੋਦ ਹੋਣੀ ਆ ਗਏ ਆ ਬਾਹਰ, ਢੋਲ ਢਾਲ ਵੱਜਣ ਡੇ ਆ, ਤਿਆਰੀ ਪੂਰੀ ਫੁੱਲ ਵਾ ਤੇ ਨਜ਼ਾਰਾ ਆ ਰਿਹਾ, ਨਜ਼ਾਰਾ ਜਾ ਰਿਹਾ।
ਸੋਹਣਾ ਲੱਗਾ ਨਾ
ਭਰਾਵਾ ਹੁਣ ਤੂੰ ਪੰਜ ਛੇ ਵਾਰ ਪੁੱਛਣਾ ਤੈਨੂੰ ਦੱਸ ਦਿਓ, ਬਹੁਤ ਸੋਹਣਾ ਲੱਗਣ ਡਿਆ ਤੂੰ, ਕਿਆ ਲੱਗ ਰਹੇ ਹੋ ਭਾਈ।
ਬਹੁਤ ਸੋਹਣਾ।
ਕੌਣ ਤੁਸੀਂ ਭਾਜੀ? ਐਨ ਮੂੰਹ ਕਰਿਓ, ਐਨ ਮੂੰਹ ਕਰਿਓ, ਐਨ ਮੂੰਹ ਕਰਿਓ, ਐਨੂੰ ਐਨ ਵੇਖੀ, ਐਨ ਨਹੀਂ ਦੂਜੇ ਬੰਨੇ ਨੂੰ।
ਮੈਂ ਬਿਜ਼ਨਸਮੈਨ ਵਾਂ।
ਓਏ ਜੇਪੀ ਢਿੱਲੋਂ।
ਤੇਰੇ ਫੋਟੋ ਖਿੱਚਾਂ ਮੈਂ।
ਚਲੋ ਚਲੋ ਖਿੱਚੋ, ਫੋਟੋ ਸੈਸ਼ਨ ਸ਼ੁਰੂ ਹੋ ਗਿਆ। ਮਾਸਟਰ ਜੀ ਮੇਰੀ ਵੀ ਖਿੱਚਣੀ ਅੱਜ ਯਾਰ। ਚਲੋ ਵੀ ਚਲੋ ਚਲੋ, ਰੈਡੀ ਜੇ? ਡੈਡੀ ਲੱਗਣ ਡਿਆ ਪੂਰਾ ਐਮਐਲਏ ਹੈ, ਪੂਰਾ ਓਕੇ ਰਿਪੋਰਟ ਕੰਮ। ਮੰਮੀ ਜੀ ਰੈਂਗੋ ਤੈਨੂੰ ਨਹੀਂ ਲੈ ਕੇ ਜਾਣਾ। ਕਿੱਦਾਂ ਖਲਾਰਾ ਪਾਇਆ ਥੱਲੇ, ਕਿੱਦਾਂ ਵੇ ਖਲਾਰਾ ਪਾਇਆ ਵਾ। ਰਿੰਗੋ ਗਾਇਜ਼ ਵੀਰੇ, ਮਹਾਰਾਜ ਜੀ ਇਧਰ ਕੋ ਘੂਮਨੇ ਕਾ। ਓ ਗਿੰਦੂ ਕੀ ਬਾਤ ਹੈ ਯਾਰ, ਮੇਰੇ ਵਰਗਾ ਲੱਗਣ ਡਿਆ ਉਹ ਤੂੰ, ਡਿੱਟੋ ਹੀ ਲੱਗ ਰਹੇ ਹੋ।
ਟਿੱਟੋ ਇੱਕੋ ਜਿਹੇ ਪਾਏ ਆ।
ਡਿੱਟ ਵੱਡੇ ਹੀ ਲਵਾਏ ਈ ਓ। ਪਰੇ ਹੋ ਜਾਣ ਕੈਮਰੇ ਗਾੜੀਆਂ, ਮਗਰ ਹੋਰ ਵੀ ਲੋਕ ਹੈਗੇ ਆ। ਉਹ ਪਰੇ ਹੋ ਜਾ, ਕਰ ਗੱਲ ਕਰ ਗੱਲ ਕਰ ਗੱਲ ਕਰ ਗੱਲ ਹੈ, ਕਰ ਗੱਲ, ਕੀ ਬਾਤ ਹੈ।
ਪਰੇ ਹੋ ਜਾ, ਕਰ ਗੱਲ। ਟੌਰ ਕਿ ਨਹੀਂ?
ਇੱਕ ਤੇਰਾ
ਆ ਮੇਰੀ ਮੈਂ ਐਰਕਾਂ ਅੱਜ ਪਾ ਲਿਆ ਪਜਾਮਾ ਕੁੜਤਾ, ਮੇਰੀ ਮੰਮੀ ਨੇ ਬੜਾ। ਮੰਮੀ ਤੂੰ ਵੀ ਵਿਖਾ ਦੇ ਟੌਰ। ਗਿੰਦੂ ਮੇਰੇ ਵਿੱਚ ਨਾ ਵੱਜ ਵੀਰ, ਲਿਸਕੀਆਂ ਪਿਸਕੀਆਂ ਖਰਾਬ ਹੋ ਜਾਣੀਆਂ ਤੇਰੀਆਂ।
ਆ ਆ
ਹੂੰ ਹੂੰ ਸੁਣ
ਜਿਹੜਾ ਕੋਈ ਆਂਦਾ ਮੈਂ ਮੇਰਾ ਹੀ ਟੌਰ ਆ, ਜਿਹੜਾ ਕੋਈ ਆਂਦਾ ਮੇਰਾ ਹੀ।
ਤੇ ਟੌਰ ਮਾਰਨ ਨੂੰ ਆਏ ਆ, ਟੌਰ ਮਾਰ ਕੇ ਆਏ ਆ ਤੇ ਟੌਰ ਇੱਥੇ ਖਲੋ।
ਸਾਰੇ ਜ਼ੋਰ ਨਾਲ ਟੌਰ। ਹਾਂ,
ਹੁਣ ਮੇਰਾ ਮੈਂ ਆਪਣਾ ਟੌਰ ਵਿਖਾ ਲਾਂ, ਮੈਨੂੰ ਕੀ ਪਤਾ ਮੈਨੂੰ ਵਿਖਾਉਣਾ ਬਾਅਦ ਚ ਕਿੰਨੇ ਕਿ ਨਹੀਂ।
ਨਾ ਮੈਂ ਵਿਖਾ ਦੇਣਾ ਤੇਰਾ ਟੌਰ।
ਮੈਂ ਵਿਖਾ
ਆ ਵੇਖਿਆ ਮੈਂ ਇਦਾਂ ਕਹਿ ਕੇ ਇਮੋਸ਼ਨਲ ਜਿਹਾ ਕਰ ਦਿੰਦਾ ਨਾ, ਵਧੀਆ ਲੱਗਣਾ ਇਹ। ਓਹੋ
ਬਿਊਟੀਫੁਲ। ਹਾਂ
ਓਕੇ ਚਲਿਏ ਫਿਰ, ਚਲੋ ਚਲਿਏ ਵੀਰ, ਬਾਹਰ ਤੇ ਢੋਲ ਛੈਣੇ ਵੱਜਣ ਡੇ ਆ।
ਵਾਹ, ਹਾਂ ਚਲੋ। ਪਿੰਕੀ ਮਾਸੀ ਨੂੰ ਕੱਢ ਲੋ।
ਪਿੰਕੀ ਮਾਸੀ, ਪੈਂਕੀ ਭੋਈ, ਪੈਂਕੀ ਭੋਈ ਨੇ ਮਾੜੀ ਮਾੜੀ ਮੇਰੇ ਨਾਲ ਮੈਚਿੰਗ ਕਰ ਲਈ ਹੈ। ਆਲ ਸੈਟ, ਚੱਲੀਏ, ਚਲੋ ਚਲੋ।
ਮਾੜੀ
हाँ टर्बन टर्बन मैच आ इसके साथ इसके इस, हाँ नहीं ਥੋੜਾ ਜਿਹਾ ਫਰਕ ਹੈ ਮਾਸੀ, ਫਰਕ ਹੈ ਮਾੜਾ ਜਿਹਾ ਨਹੀਂ, ਕਾਫੀ ਫਰਕ ਹੈ।
ਬੇਬੀ ਦੀਦੀ ਨੇ ਦੁੱਧ ਰੱਖਿਆ ਵਾ ਉੱਤੇ, ਉਹ ਕਿੱਥੇ ਚਲ ਗਈ?
ਚਲੋ ਜੀ ਹੁਣ ਅਸੀਂ ਲੱਗੇ ਤੁਰਨ, ਬਾਹਰ ਢੋਲ ਛੈਣੇ ਵੱਜਣ ਡੇ ਆ, ਨਾਸ਼ਤਾ ਕਰਕੇ ਤੇ ਆਪਾਂ ਜਾਣਾ ਤੁਰ, ਉੱਥੋਂ ਪੈਣਾ ਵਾ ਤੇ ਚੱਲੀਏ ਖਾਈਏ ਕੋ ਫਿਰ।
ਖਾਈਏ ਬਹੁਤ।
ਹੁਣ
ਹੈਪੀ ਰਹਿ ਜਾਣੀ, ਮੈਨੂੰ ਪਤਾ ਹੈਪੀ ਰਹਿ ਜਾਣੀ ਆ।
ਨਹੀਂ ਰਹਿੰਦੀ ਹੈਪੀ ਤੇਰੀ, ਨਾਲ ਲੈ ਕੇ ਜਾਵਾਂਗੇ, ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ। Let's go.
ਆ ਜਾਂਦਾ ਆ ਜਾਂਦਾ ਆ ਜਾਂਦਾ।
ਆਓ ਹੀ ਆਂਦਾ ਈ, ਆਓ ਹੀ ਆ ਵੇ ਐਦਾਂ ਕਿ ਤੂੰ ਆਉਣ ਦੀ ਗੱਲਬਾਤ ਉਹ ਇੱਕੋ ਜਿਹੇ ਲੱਗਣ ਡੇ ਆਪਾਂ ਗੁਰੂਆ, same to same matching ditto.
ਓਏ Ditto copy, ditto copy ਅਸੀਂ ਆਪ ਜਾਣ ਕੇ ਕੀਤੀ ਕਿਉਂਕਿ ਸਾਡੀ ਹਰ ਵਾਰੀ ਹੋ ਜਾਂਦੀ। ਅਸੀਂ ਸੋਚਿਆ ਯਾਰ ਕਿ ਉਹ ਅੰਦਰ ਪਈ ਆ।
ਓ ਯਾਰ ਸਕਾਰਪੀਓ ਬਾਅਦ ਚ ਲੈ ਜੀਆਂ।
ਉਹ ਡੀਕਣ ਡੇ ਆਂਦੇ ਗੱਡੀਆਂ ਲਾਓ।
ਮੈਂ
ਹਾਂ, ਗੱਡੀ ਲਾਈਏ।
ਮੇਰੇ ਮੇਰੇ ਮੇਰੇ
ਐਮੀ ਵਿਰਕ, ਮੈਂ ਲੱਗਣ ਡਿਆ ਐਮੀ ਵਿਰਕ ਹੈ।
ਜੈਮੀ ਵਿਰਕ ਲੱਗਣ।
ਨਹੀਂ, ਜੈਮੀ ਵਿਰਕ ਕੌਣ ਵਾ ਹੁਣ?
ਮੈਂ ਲੱਗਣਾ ਨਾ ਸਰਦਾਰ।
ਮੈਂ ਯਾਰ ਐਨਕ ਲਾਈ ਪਹਿਲੀ ਵਾਰ ਤੇ ਮੈਨੂੰ ਉਹਦਾ ਫੀਲਿੰਗ ਕਿੱਦਾਂ ਆ ਰਹੀ ਹੈ?
ਪਰ ਨਾ ਇੱਕ ਗੱਲ ਹੀ ਆ, ਤੁਸੀਂ ਖਲੋਤੇ ਗਲਤ ਜਗ੍ਹਾ ਵਾ, ਰੰਗ ਦੋਵਾਂ ਦੇ ਬੜੇ ਲਿਸ਼ਕਣ ਡੇ ਇੱਧਰ ਨੂੰ।
ਨਹੀਂ, ਮੈਂ ਸੋਹਣਾ ਨਹੀਂ ਲੱਗਣ ਡਿਆ?
ਯਾਰ ਰੰਗ ਲਿਸ਼ਕਣਾ ਹੀ ਆ, ਰੰਗ ਸੋਹਣੇ ਬੜੇ।
ਤੇਰੇ ਕਹਿਣ ਦਾ ਕੀ ਮਤਲਬ?
What do you ਮੀਨ? ਕੀ ਲਿਸ਼ਕਣ ਡਿਆ ਰੰਗ 'ਚ? ਗੋਰਾ ਹੁੰਡਿਆ ਮੈਂ।
ਗੋਰੇ।
ਕਿਆ ਬਾਤ ਹੈ, ਲਿਸ਼ਕ ਰਹੇ ਨੇ ਮੁੰਡੇ। ਗੱਡੀਆਂ ਰੈਡੀ ਨੇ, ਇੱਧਰ ਵੀ ਭਰੀਆਂ ਪਈਆਂ ਐ। ਮੋਨੂ
ਹੁਣ ਕੀ ਕਰਾਂ?
ਜਿਆਦੀਆਂ ਫੋਟੋਆਂ ਹੀ। ਡੈਡੀ ਤੁਸੀਂ ਵੀ ਖਲੋ ਜਾਓਗੇ ਫਿਰ? ਕੈਮਰੇ ਵਾਲੇ ਦੀ ਵਿੱਚ ਆ ਜਾਣੀ ਮੈਨੂੰ ਲੱਗਦਾ। ਮੰਮੀ ਦੋ ਮਿੰਟ ਰੁਕ ਜਾਓ ਹੁਣ, ਰੁਕ ਜਾਓ ਰੁਕ ਜਾਓ ਰੁਕ ਜਾਓ। ਲੈ ਆਪਣਾ ਹੀ ਪ੍ਰੋਗਰਾਮ ਚਾਲੂ ਹੋ ਜਾਂਦਾ ਇਹਨਾਂ ਦਾ
ਨਹੀਂ ਭਾਜੀ ਕਹਿਣ ਡੇ ਸੀ ਬੜੇ ਚਿਰ ਦਾ।
ਵੀ। ਤੋਰੀ ਗਈ।
ਅੱਛਾ।
ਆਏ ਹਾਏ ਹਾਏ, ਜਿਹੜਾ ਆ ਫੋਟੋਆਂ ਨਾ ਦੋਵਾਂ ਜੀਆਂ ਵਾਲੀਆਂ, ਇਹ ਮੈਨੂੰ ਬਹੁਤ ਦੁੱਖ ਦਿੰਦੀਆਂ। ਆ ਜਿਹੜੀਆਂ ਦੋਵਾਂ ਜੀਆਂ ਵਾਲੀਆਂ ਫੋਟੋਆਂ ਨਾ, ਇਹ ਬਹੁਤ ਦੁੱਖ ਦਿੰਦੀਆਂ। ਤੁਸੀਂ ਤੁਸੀਂ ਮੈਨੂੰ ਪੁੱਛੋਗੇ ਨਾ ਕਾਹਦਾ ਦੁੱਖ ਆ, ਤੇ ਮੈਂ ਕਹਿਣਾ ਜੋੜਾਂ ਦਾ। ਕਾਹਦਾ? ਜੋੜਾਂ ਦਾ ਦੁੱਖ। ਆਂਦੇ ਤੈਨੂੰ ਦੁੱਖ ਕਾਹਦਾ? ਮੈਂ ਜੋੜਾਂ ਦਾ। ਸਾਡੀ ਭਾਜੀ ਕਪਲ ਫੋਟੋ ਮੈਂ ਮੈਂ ਵੀ ਕਰਾ ਮੈਂ ਵੀ ਕਰਾਉਣੀ ਆ।
ਤੂੰ ਮੇਰੇ ਨਾਲ ਖਿਚਾ ਲਾ ਫਿਰ ਕੀ ਆ। ਆਹੋ, ਮੈਂ ਤੇਰੀ
ਮੈਂ ਆ ਨਹੀਂ ਆ ਆਪਦੇ ਨਾ ਆਪਦੇ ਫੋਟੋ ਖਿੱਚ ਦੋ ਨਾ, ਵੇਖੀ ਜਾਂਦੇ ਐਨਕ ਵੇਖ ਐ ਟੈ ਟੈ ਟੈ। ਰੁਕ ਜਾਓ ਐ
ਸੁਰਮਾ ਕਿੱਥੇ ਪੈਣਾ ਵਾ?
ਆ ਉਥੇ ਅੱਗੇ ਪਊਗਾ ਸੁਰਮਾ। ਚਲੋ ਪਹੁੰਚੋ। ਕੱਲ ਨਾ ਗੁਰਸ਼ਰਨ ਵਿਨੋਦ ਕੋ ਸ਼ਗਨ ਤੇ ਨਾ ਇੱਕ ਆ ਗਿਆ, ਆਂਦਾ ਭਾਜੀ ਵਧਾਈ ਦੇ ਦੋ, ਆਂਦਾ ਵਧਾਈਆਂ ਹੁਣ। ਉਹਨੇ ਮੂੰਹ ਨਾਲ ਹੀ ਵਧਾਈਆਂ ਦੇਤੀਆਂ। ਚਲੋ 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 ਹੁਣ ਗੱਡੀਆਂ। ਓਏ ਗੁਰੂਆ ਫੱਬਣ ਤੂੰ ਆਹ ਉੱਤੋਂ ਬਲੇਜ਼ਰ ਪਾਉਣਾ ਵਾ ਤੇ ਹਾ ਕੇ ਪਾ ਲਿਆ ਉੱਤੋਂ ਦੀ।
ਉਹ ਨਹੀਂ ਪਾਇਆ ਵਾ ਉਹ ਹੁਣ ਹੁਣ ਬੈਲਟ ਲਾਉਣੀ, ਵੱਟ ਨਾ ਪੈ ਜਾਣ ਕੋਟ ਨੂੰ।
ਓ ਬੜਾ ਦਿਮਾਗ ਗੁਰੂਆ, ਬ੍ਰੇਨ ਗੁਰੂਆ।
ਦਿਮਾਗ ਸ਼ਤਈਆ।
ਪੱਗ ਕਿੰਨੇ ਬੰਨੀ ਤੇਰੇ, ਇੰਨੀ ਅੱਤ ਕਰਾਤੀ ਆ।
ਪੱਗ ਸਪੈਸ਼ਲ ਸੱਦਿਆ ਸੀ।
ਆਪੇ ਕਹੀ ਜਾਵੇ ਹੁਣ, ਤੂੰ ਤੇ ਕਹਿਣਾ ਨਹੀਂ, ਮੈਂ ਹੀ ਕਹੀ ਜਾਣਾ। ਗੁਰੂਆ ਉਹ ਕਿਆ ਲੱਗ ਰਹੇ ਹੋ ਭਾਜੀ, ਬਹੁਤ ਫੱਬਣ ਡਿਆ।
ਵਧੀਆ ਨਾ?
ਬਲੇਜ਼ਰ ਬਲੇਜ਼ਰ ਕਿਹੜੇ ਕਲਰ ਦਾ ਵਾ?
ਮੈਂ ਪਹਿਲੇ ਕੋਟ ਪੈਂਟ ਹੀ ਆ ਬਲੂ ਆ ਸੇ।
ਅੱਛਾ ਬਲੂ ਆ। ਚੱਲ ਮਿਲਦੇ ਆ ਫਿਰ, ਕਰ ਬੰਦ।
ਮੈਂ ਇੱਕੋ ਵਾਰੀ ਝਟਕੇ 'ਚ ਪੱਗ ਬੰਨ ਲਈ।
ਹਾਂ ਨਹੀਂ ਨਹੀਂ ਵਧੀਆ ਵਧੀਆ, ਇੱਕੇ ਝਟਕੇ ਚ।
ਦੱਸਿਓ ਜੇ ਬਣਾਉਣੀ ਹੋਈ।
ਜਰੂਰ ਜਰੂਰ ਸਰ ਜਰੂਰ।
ਬੈਠੋ ਬੈਠੋ।
ਅੱਛਾ ਮੈਚਿੰਗ ਹੋਈ ਆ, ਠੀਕ ਆ ਠੀਕ ਆ ਠੀਕ ਆ। ਬੰਦ ਕਰ ਭਰਾਵਾ ਇਹਨੂੰ, ਬੰਦ ਕਰ। ਕਰਨਾ ਵਾ ਮੂੰਹ ਕਿਉਂ ਬੰਨਿਆ ਵਾ?
ਯਾਰ ਦਾੜੀ ਅੱਜ ਅੱਜ ਦਾੜੀ ਨਹੀਂ ਸੈੱਟ ਹੋਈ।
ਦੰਦ ਡਿੱਗਣ ਡੇ ਆ, ਦੰਦ ਡਿੱਗਣ ਡੇ ਆ।
ਜੋਤੀ, ਜਗ੍ਹਾ ਹੈਗੀ ਨਾ ਲੈਣਾ?
ਸਾਡੇ ਨਾਲ ਹੀ ਡੈਡੀ ਹੁਣਾਂ ਨਾਲ ਹੋ ਸਕਦੀ ਮਗਰ, ਡੈਡੀ ਵਾਲੀ ਗੱਡੀ 'ਚ ਹੋਣੀ ਆ ਮਗਰ।
ਨਹੀਂ, ਮੈਂ ਫਿਰ ਇੱਧਰ ਬਹਿ ਜਾਣਾ।
ਮੇਰੀ ਗੱਲ ਸੁਣ
ਡੈਡੀ ਵਾਲੀ ਗੱਡੀ 'ਚ ਮੰਮੀ ਮਾਸੀ ਤੇ ਉਹ ਮਾਸੀ ਪਿੰਕੀ ਦੇ ਲਾਗੇ ਹੋਣੀ ਨਾ। ਨਹੀਂ ਸੱਚ, ਮਗਰਲੀ ਸੀਟ ਸਾਰੀ ਖਾਲੀ ਆ। ਮਾਸੀ ਨੇ ਸੇਮ ਉਦਣ ਵਾਲੀਆਂ ਲਾਈਆਂ ਵਾ।
ਅੱਖਾਂ ਨਹੀਂ, ਅੱਖਾਂ ਖੋਲਦੀਆਂ ਨਹੀਂ ਆ ਤੇ ਇਦਾਂ ਵਧੀਆ ਅੱਖਾਂ ਦੀਦੀਆਂ ਨਹੀਂ ਆ।
ਅੱਖਾਂ
ਮਤਲਬ ਕਿ ਅੱਖਾਂ ਗੱਲਾਂ 'ਚ ਹੀ ਲੁਕ ਜਾਂਦੀਆਂ, ਏਦਾਂ ਪਤਾ ਨਹੀਂ ਲੱਗਦਾ, ਐਨਕਾਂ 'ਚ ਲੁਕ ਜਾਂਦੀਆਂ ਵਾਂ।
ਅੱਛਾ ਅੱਛਾ, ਠੀਕ ਆ। ਪਕੌੜੇ ਖਵਾਉਣੇ ਨਾ ਤੈਨੂੰ ਵਧੀਆ ਵਧੀਆ।
ਲਾਤੀ ਇਦਾਂ ਹੀ।
ਉਹ ਇੱਧਰ ਨੂੰ ਵੇਖੋ ਯਾਰ ਤੁਸੀਂ, ਕੀ ਕਿੱਧਰ ਨੂੰ ਵੇ, ਉਸੇ ਵੇਲੇ ਸਿੱਧੇ ਹੋ ਜਾਂਦੇ ਕਿਦਾਂ ਕੈਮਰਾ ਵੇਖਦੇ ਆਂ। ਆਹ ਕੌਣ ਭਾਜੀ? ਭਾਜੀ ਪਛਾਣਿਆ ਨੀ ਤੁਹਾਨੂੰ?
ਇਹ ਮੇਰਾ ਭਰਾ, ਇਹ ਮੇਰਾ ਭਰਾ,
ਇਹ ਮੰ ਇਹ ਮੰਤਰੀ ਸਾਹਿਬ ਆ। ਇਹ ਮੇਰੀ ਭੈਣ,
ਇਹ ਐਮਐਲਏ,
ਇਹ ਮੇਰਾ
ਉਹ ਮੇਰੀ ਦੂਜੀ ਭੈਣ।
ਇਹ ਮੇਰਾ ਸਾਲਾ ਹੀ।
ਸਾਲਿਆ।
ਇਹ ਐਮਐਲਏ
ਠੀਕ ਆ, ਠੀਕ।
ਇਹਨੇ ਸਿੱਧੇ ਤੋਂ ਦੂਜੇ ਮੋਨੂ ਬੇਟਾ ਇੱਦਾਂ ਲਾ।
ਆ ਗਿਆ ਇਹਨੇ ਤਾਂ।
ਮੋਨੂ ਐਰੋ ਕੀ ਕਿਹਾ ਸੀ ਮਾਸਟਰ ਜੀ ਨੇ ਤੈਨੂੰ ਗੱਡੀ ਲਾਉਣ ਨੂੰ? ਸਮਝ ਨਹੀਂ ਪੈਂਦੀ ਤੈਨੂੰ।
ਇਹ ਫਿਰ ਲਾਉਣ ਦੇਣੀ, ਵੀਰ ਕਹਿੰਦਾ।
ਚਲੋ ਵੀ ਪਹੁੰਚ ਗਏ ਪਲਾਸ ਚ। ਲੈ ਵੀ ਵੇ ਜਾਂਦੀਆਂ ਗੱਡੀਆਂ ਇੱਧਰ ਉੱਧਰ।
ਲਾ।
ਚਲੋ ਗਏ ਬਰਾ ਮੇਰੇ।
ਆਪਾਂ ਚੱਲੀਏ ਜਿੱਥੇ ਆਪਾਂ ਜਾਣਾ।
ਚਲੋ ਅੰਦਰ ਚੱਲੀਏ ਆਪ।
ਆਪਾਂ ਚੱਲੀਏ, ਮਟੀਰੀਅਲ ਛਕੀ ਆਪਾਂ
ਆਪਾਂ ਚੱਲੀਏ ਜਾ ਕੇ ਤੇ ਚਾਹ ਪਾਣੀ ਪੀਏ।
ਆਪਾਂ ਚੈੱਕ ਕਰੀਏ ਕਰ ਕੀ ਹਿਸਾਬ ਕਿਤਾਬ ਆ।
ਚਲੋ।
ਮੰਮੀ, ਤੇਰਾ ਸੂਟ ਤੇ ਉਹ ਗੱਡੀ ਦੀ ਡੈਕੋਰੇਸ਼ਨ ਰਲ ਨਹੀਂ ਗਏ?
ਹਾਂ। ਨੋ।
ਰਲ ਗਏ ਆ, ਵੇਖ ਲਓ ਭਾਵੇਂ।
ਨੋ। ਗ੍ਰੀਨ ਆ, ਗ੍ਰੀਨ ਗ੍ਰੀਨ ਆ।
ਅੱਛਾ, ਇੱਲੋ ਆ ਤੁਹਾਡਾ, ਇੱਲੋ ਕਲਰ ਵਾ।
ਮੇਰਾ ਮਸਟਰਡ ਵਾ।
ਓਹੋ, ਇਹ ਮਸਟਰਡ ਯੈਲੋ ਖੱਟਾ ਹੀ ਆ, ਲੈ ਦੇਖ ਕੇ ਤੇ ਪੀਲਾ ਹੀ ਆ।
ਦੇ ਆ।
ਮੇਰੀ ਸੁਣ ਗੱਲ, ਅਸੀਂ ਆ ਭਰਾ, ਅਸੀਂ ਜੋ ਮਰਜ਼ੀ ਕਰੀਏ।
ਹਾਂਜੀ। ਹੈਂ।
ਕਿਸੇ ਦੇ ਢਿੱਡ ਪੀੜ ਹੁੰਦੀ ਆ ਕਿ ਤੂੰ ਕਹਿ, ਤੂੰ ਵੀ ਇਹੋ ਗੱਲ ਸੇਮ।
ਹਾਏ।
ਢਿੱਡ ਪੀੜ ਹੁੰਦੀ ਆ? ਨਹੀਂ ਹੁੰਦੀ।
ਕਿ ਕਿਸੇ ਦੇ ਢਿੱਡ ਪੀੜ ਹੁੰਦੀ ਆ?
ਦਵਾਈ ਖਾਧੀ ਆ? ਨਹੀਂ ਹੁੰਦੀ।
ਹੁਣ ਤੈਨੂੰ ਦਵਾਈ ਖਵਾਈਏ ਇੱਕ। ਮਟੀਰੀਅਲ ਸਵਾਦ ਹੀ ਐ।
ਬਾਅਦ ਚ ਪੈਸੇ ਮੰਗਣੇ ਆ।
ਹੋ ਗਏ। ਮੈਂ ਕਿਹਾ ਖੰਡਿਆ ਮੰਮੀ, ਮੰਮੀ ਨੂੰ ਆਵਾਜ਼ ਸੁਣ, ਮੈਂ ਫੁੱਲ ਮਾਰਨਾ ਇਥੋਂ ਲਾ ਕੇ, ਆਵਾਜ਼ ਨਹੀਂ ਸੁਣਦੀ ਤੈਨੂੰ।
ਉਹਨੇ ਇਕੱਤੀ ਹਜ਼ਾਰ ਰੁਪਇਆ ਨੂੰ ਕੱਢ ਕੇ ਰੱਖ, ਸਵਾ ਹਾਂ।
ਲੈ ਪ੍ਰਾਹੁਣਾ ਸਾਹਿਬ ਆ ਗਏ ਨੇ। ਭਾਈਆ ਕੀ ਹਾਲ ਈ? ਠੀਕ ਠਾਕ? ਠੀਕ ਠਾਕ ਜੇ?
ਹਾਂਜੀ, ਵਧੀਆ ਵਧੀਆ, ਤੁਸੀਂ ਸੁਣਾਓ?
ਬਾਹ ਵਧੀਆ, ਚੜ੍ਹਦੀ ਕਲਾ। ਮੰਮੀ
ਨਹੀਂ, ਤੇਰੇ ਨਾਲ ਮੈਚਿੰਗ ਕਰਾਈ ਹੈ ਟਾਈ ਦੀ।
ਓ ਮੰਮੀ, ਤੇਰੀ ਹਰੇਕ ਚੀਜ਼ ਨਾਲ ਮੈਚਿੰਗ ਹੋ ਜਾਂਦੀ, ਫੁੱਲ ਨਾਲ ਮੈਚਿੰਗ ਹੋ ਗਈ ਤੇਰੀ।
ਆ ਮੇਰੀ ਘੜੀ ਨਾਲ ਮੈਚਿੰਗ ਹੋ ਗਈ, ਇਦਾਂ ਕਹੀਦਾ।
ਹੁਣ ਪਕੌੜਿਆਂ ਨਾਲ ਲੇੜ ਕੇ ਤੇ ਆਵਾਜ਼ ਨਹੀਂ ਨਿਕਲਦੀ ਬੀਬੀਆਂ ਦੀ।
ਐਸੇ ਐਸੇ ਹੋਤੀ ਹੈ, ਐਸੇ।
ਠੀਕ ਆ।
ਇਹਨਾਂ ਦਾ ਟੌਰ ਵੱਖਰਾ ਹੀ ਆ ਨਾ ਦੋਵਾਂ ਦਾ। ਲਿਸ਼ਕਣ ਦੇ ਮੂੰਹ ਵੀ ਤੁਹਾਡੇ ਅੱਜ।
ਵੱਡਾ ਭਰਾ ਬਾਹਰੋਂ ਆਇਆ ਹੈ। ਉਹ ਕਿੱਦਾਂ ਕਹਿੰਦਾ, ਆਂਦਾ ਕੀ ਕੰਮ ਕਰਦਾ?
ਪੰਪ ਵਾਲੀ
ਆਂਦਾ ਓਏ, ਆਂਦਾ ਕੀ ਕੰਮ ਕਰਦੇ? ਆਂਦਾ ਵੱਡਾ ਭਰਾ ਬਾਹਰ ਗਿਆ ਹੋਇਆ। ਕਹਿੰਦਾ ਤੂੰ ਕੀ ਕੰਮ ਕਰਦਾ? ਆਂਦਾ ਵੱਡਾ ਭਰਾ ਬਾਹਰ ਗਿਆ ਹੋਇਆ ਹੈ। ਪਾਕਿਸਤਾਨੀਆਂ ਨੇ ਵੀਡੀਓ ਬਣਾਈ। ਓਏ
ਇੰਨਾ ਹੁਣ ਕਿੱਦਾਂ ਖੋਲੀਏ? ਮਾਸੀਆ ਤੇਰਾ ਬਣੇ ਖੋਲ ਫਿਰ ਜੱਤੀਏ।
ਆ ਵੇਖੋ, ਇਹਨਾਂ ਨੂੰ ਕੀ ਖੋਲਣ ਨੂੰ ਕਰਕੇ ਆਵੇ।
ਨਹੀਂ ਖੁੱਲਣ ਡਈਆਂ।
ਅਮਨ ਭਾਬੀ ਆ ਕੋਈ ਕੰਮ ਵਾ? ਪਹਿਲਾਂ ਆਨੇ ਵਾਹ ਲੱਦੀ ਗਈ, ਲੱਦੀ ਗਈ ਵੀ ਮੋਨੂ ਡਸਟਬਿਨ ਵਾ ਖਾ ਜਿਹੜਾ ਬਚ ਗਿਆ ਮੋਨੂ ਦੇ ਢਿੱਡ 'ਚ।
ਨਹੀਂ, ਉਹਨੇ ਮੋਨੂ ਲਈ ਪਾਇਆ ਸੀ ਤੇ ਮੋਨੂ ਨੇ ਇਕੱਲੇ ਨੇ ਲੈ ਲਿਆ, ਮੁੜ ਕੇ ਪਲੇਟ ਲੈ ਲਈ।
ਆ ਕੌਫੀ ਲੈ ਲਓ।
ਠੀਕ ਆ, ਮੰਮੀ ਨੇ ਨਾਲੋਂ ਨਾਲ ਸਫਾਈ ਦੇਤੀ ਆਪਣੀ ਨਹੁੰ ਦੀ ਵੇ।
ਤੇ ਹੋਰ ਸਫਾਈ ਦੇਣੀ, ਮੈਨੂੰ ਪਤਾ ਗੁਰਜੰਟ ਲਈ ਪਾਇਆ ਸੀ। ਜੇ
ਗੁਰਜੰਟ ਵਾ,
ਤੇ
ਉਹਨੇ ਆਪਣੇ
ਗੁਰਜੰਟ
ਗੁਰਜੰਟ ਨੇ ਸਾਹਮਣੇ ਪਲੇਟ ਫੜੀ ਸੀ ਆਪਣੀ ਵੱਖਰੀ।
ਆ, ਗੁਰਜੰਟ ਵਾ।
ਨਹੀਂ, ਪਤਾ ਨਹੀਂ ਨਹੀਂ ਉੱਤੇ ਪਈ ਜਾਂਦਾ ਵਾ ਪਾਣੀ ਡੁੱਲੀ
ਕਮੈਂਟਾਂ 'ਚ ਮੈਨੂੰ ਕਹਿੰਦੀ ਮੈਨੂੰ ਭੂਆ ਕਹਿ, ਤੂੰ ਮੈਨੂੰ ਫੁੱਫੜ ਕਹਿ ਲਿਆ ਕਰ ਤੂੰ।
ਕਿਹੜੇ ਹਿਸਾਬ ਨਾਲ ਭੂਆ ਲੱਗਦੀ ਤੂੰ?
ਹਾਈਟ ਤੇ ਵੱਡੀ ਤੇ ਨਾ ਉਮਰ ਦੇ ਨਾਲ ਭੂਆ ਕਹਿ ਮੈਨੂੰ।
ਹੈ
ਰਿਸ਼ਤਾ ਭੈਣ ਭਰਾਵਾਂ ਵਾਲਾ ਵਾ।
ਤੇਰੇ ਤੇਰੇ ਲੱਕ 'ਚ ਭੂਆ ਲਿਖੀ ਹੈ ਨਾ ਹੀ ਤੇ ਕੱਲਾ ਭੂ ਹੀ ਹੋਣਾ ਆ ਰਹਿ ਜਾਣਾ। ਐਨੀ ਤੂੰ ਨਿੱਕੀ ਜੀ ਆ। ਫਕੋ ਸਾਹਿਬ, ਕੀ ਹਾਲ ਜੇ? ਠੀਕ ਠਾਕ?
ਕਿੱਦਾਂ ਬਾਊ?
ਉਦਾਂ ਲੱਗਦੀ ਸਾਡੀ ਭੂਆ ਹੀ ਆ ਤੂੰ ਨਾ।
ਲੱਗਦਾ ਹੈਗੀ, ਪਰ ਭੂਆ ਵਾਲਾ ਤੁਸੀਂ ਨਾ ਉਹ ਰੱਖ।
ਤੂੰ ਤਾਂ ਸਾਡੇ ਨਾਲੋਂ ਵੀ ਨਿੱਕੀ ਲੱਗਦੀ ਆ, ਵਿਆਹੀ ਆ ਉਦਾਂ ਹੈ, ਦੋ ਦੋ ਨਿਆਣੇ ਤੇਰੇ ਤੇ ਲੱਗਦੀ ਤੂੰ ਸਾਡੇ ਨਾਲੋਂ ਵੀ ਨਿੱਕੀ ਆ।
ਹੁਣ ਹਾਈਟ ਕਹਿ ਮੇਰੀ ਇੰਨੀ ਸਾਡਾ ਕਸੂਰ ਆ।
ਹਾਈਟ ਨਹੀਂ ਦਿੱਤੀ ਸਾਡਾ ਕੀ
ਪ੍ਰਾਹੁਣਾ ਤੇਰਾ ਉਹ ਉਹਦੇ ਨੁੱਪੜ ਜਾਈਏ ਨਹੀਂ ਕਹਿਣਾ ਇਹ ਭਾਈਆ ਕਹਿਣਾ।
ਉਹ ਕਹਿੰਦੀ ਸਾਨੂੰ ਭੂਆ ਕਹਿ ਤੇ ਤੁਸੀਂ ਫੁੱਫੜ, ਮੈਂ ਕਹੀ ਜਾਂਦਾ ਭਾਈ ਆ ਗਿਆ।
ਰਿਸ਼ਤਾ ਹੋਊਗਾ ਇਹ ਭੈਣ ਤੇ ਇਹ ਭਾਈਆ।
ਨਹੀਂ, ਉਹਦਾ ਮਤਲਬ ਮਿਕਸ ਜਿਹਾ ਹੋ ਗਿਆ ਨਾ ਕੰਮ ਇਹ ਹੁਣ, ਭੂਆ ਤੇ ਭਾਈਆ ਮਤਲਬ ਗੱਲ ਜੀ ਨਹੀਂ ਬਣਦੀ।
ਨਹੀਂ ਨਹੀਂ ਆ ਮੈਂ ਤੁਹਾਡਾ ਮਾਮਾ ਜੀ ਓਏ।
ਆਹੋ, ਕਿ ਮਾਮਿਆ।
ਆ ਵੱਡਾ
ਗੁਰਲਾਲ ਤੇ ਗੁਰਸ਼ਾਨ।
ਕਿੰਨੇ ਸਾਲਾਂ ਦਾ
ਇਹ ਇੱਕ ਹੋਰ ਵਿਆਹ ਤੋਂ ਆਏ ਤੇ ਇੱਕ ਹੋਰ ਵਿਆਹ ਤੇ ਆ ਗਏ ਆ। ਖਾਈ ਜਾਂਦੇ, ਖਾਈ ਜਾਂਦੇ ਗੁਰੂਆ।
ਕੰਮ ਦੂਰ ਵਾ ਨਾ ਜ਼ਿਆਦਾ।
ਹਾਏ। ਸਤਿ ਸ੍ਰੀ ਅਕਾਲ ਜੀ। ਹੈਲੋ, ਹਾਏ, ਸਤਿ ਸ੍ਰੀ ਅਕਾਲ। ਅੱਜ ਭਾਜੀ ਬਹੁਤ ਫੱਬਣ ਡੇ ਆ, ਮੈਂ ਬਹੁਤ ਫੱਬਣ ਡੇ ਅੱਜ ਤੁਸੀਂ। ਪੱਗ ਬਹੁਤ ਸੋਹਣੀ ਬੱਜੀ ਤੁਹਾਡੀ। ਨਹੀਂ ਨਹੀਂ, ਮੈਂ ਇਦਾਂ ਵੇਖ ਕੇ ਕਰਕੇ ਵੇਖਿਆ। ਉਹ ਨਹੀਂ, ਅਸੀਂ ਤੇ ਫਿਰ ਤੁਹਾਡੇ ਬੱਚੇ ਆ ਨਾ। ਮੈਂ ਨਹੀਂ ਸੋਹਣਾ ਲੱਗਣ ਡਿਆ, ਮਤਲਬ ਤੁਹਾਡੇ ਕਹਿਣ ਦਾ ਮਤਲਬ ਆ ਵਾ। ਵੇਖੋ, ਗੱਲ ਪਤਾ ਕੀ ਫਰਕ ਦੱਸਦਾ ਤੁਹਾਨੂੰ ਹੁਣ ਮੈਂ। ਤੁਸੀਂ ਆ ਵਿਆਹੇ, ਤੁਹਾਡੇ ਕੱਪੜੇ ਇਹਨਾਂ ਨੇ ਸਿਲੈਕਟ ਕਰਨੇ ਆ, ਅਸੀਂ ਆਪੇ ਕਰਨੇ ਆ। ਆਹ ਫਰਕ ਵਾ ਨਾ।
ਉਹ ਪਹਿਲਾਂ ਇਹਦਾ ਕੰਮ ਨਿਬੇੜੋ, ਇਹ ਹਰ ਵਿਆਹ 'ਚ ਇਹੋ ਹਰ ਥਾਂ ਇਹਦਾ।
ਨਹੀਂ ਨਹੀਂ, ਪਰ ਮੈਂ ਤੁਸੀਂ ਕੰਮ ਕਰੋ। ਨਹੀਂ, ਮੇਰੀ ਗੱਲ ਇੱਕ ਮਿੰਟ, ਇੱਕ
ਆ।
ਨਹੀਂ ਨਹੀਂ, ਤੁਸੀਂ ਸਮਝਣ ਨਹੀਂ ਡੇ। ਮੈਂ ਤੁਹਾਨੂੰ ਪੂਰੀ ਗੱਲ ਨਹੀਂ ਹੋਈ। ਮਤਲਬ ਮੈਂ ਮੈਂ ਨਜ਼ਾਰਿਆਂ 'ਚ ਵਾਂ। ਮੈਂ ਆ ਕਹਿਣ, ਉਹ ਵਿਚਾਰਾ ਬੋਲਣ ਨਹੀਂ ਡਿਆ। ਵੇਖੋ, ਕਿਤੇ ਆਵਾਜ਼ ਆਈ ਉਹਦੀ, ਤੁਸੀਂ ਬੋਲਣ ਡੇ, ਬੋਲਣ ਡਿਆ ਨਾ। ਇਹ ਫਰਕ ਵਾ, ਇਹ ਫਰਕ, ਇਹ ਫਰਕ। ਯਾਰ, ਮੈਂ ਮਾੜੀ ਚੰਗੀ ਥੋੜੀ ਕਹੀ, ਮਾੜੀ ਚੰਗੀ ਗੱਲ ਕਹੀ।
ਛੱਡਣ ਨਹੀਂ ਨਾ ਡਿਆ।
ਯਾਰ, ਮੇਰੀ ਗੱਲ ਸੁਣੋ, ਕੀ ਮੈਂ ਕਿਹਾ ਮਾੜਾ ਦੱਸੋ?
ਤੂੰ ਮਾੜਾ ਨਹੀਂ ਕਿਹਾ।
ਹਾਂ, ਕੀ ਕਿਹਾ ਮੈਂ?
ਹੁਣ ਗੱਲ ਕਰ। ਤੂੰ ਨਾ ਥੱਲੇ ਲੱਗਾ।
ਆਹ ਤੇ ਮੈਂ ਨਹੀਂ ਕਹੀ, ਆਹ ਤੇ ਭਾਜੀ ਨੇ ਗੱਲ ਕਹੀ ਆ। ਮੇਰੇ ਮੂੰਹੋਂ ਸੁਣੀ ਵੀ ਥੱਲੇ ਲੱਗਾ। ਨਹੀਂ, ਮੈਂ ਨਹੀਂ। ਮੈਂ ਕਿਹਾ ਕਿ ਇੱਜ਼ਤ ਕਰਦਾ ਵਾ, ਇੱਜ਼ਤ ਮਾਣ ਹੁੰਦਾ ਵਾ।
ਭਾਂਡੇ ਤੋਂ ਥੱਲਾ ਲੱਗਾ ਹੀ ਹੁੰਦਾ ਵਾ। ਆਹੋ, ਮੈਂ ਇਹ ਗੱਲ ਕਹਿਣ।
ਕਿੱਦਾਂ ਕਿੱਦਾਂ ਕਿੱਥੇ ਗਿਆ ਜੀ?
ਕਹਿਤਾ ਜੋ ਕਹਿ।
ਆਵਾਜ਼ ਰਿਕਾਰਡ ਹੋ ਗਈ ਆ ਬਾਕੀ।
ਆਵਾਜ਼ ਰਿਕਾਰਡ ਹੋ ਗਈ ਆ।
ਦੁਬਾਰਾ ਕਹਿ ਦੋ ਭਾਵੇਂ। ਹਰ ਭਾਂਡੇ ਨੂੰ ਥੱਲਾ ਲੱਗਾ ਹੀ ਹੁੰਦਾ ਵਾ। ਹੈ, ਆਹੋ।
ਲੱਗ ਜੂ ਤੈਨੂੰ ਵੀ।
ਜਦੋਂ ਜਦੋਂ ਕੋਈ ਆਪਾਂ ਵੀਡੀਓ ਬਣਾਉਂਦੇ ਇਹ।
ਕਹਿੰਦਾ ਮੈਂ ਆ ਖੜਾ ਮੈਂ ਇਹਦੇ ਕਹਿਣ ਦਾ ਮਤਲਬ
ਮਤਲਬ ਤੁਸੀਂ ਵੇਖੋ ਮੈਂ ਖੁਸ਼ ਕਿੰਨਾ ਵਾਂ, ਮੈਂ ਖੁਸ਼ ਕਿੰਨਾ ਵਾਂ। ਮੈਂ ਭਾਜੀ ਵਾਂਗੂ ਬੁੱਲੀਆਂ 'ਚ ਹਾਸਾ ਨਹੀਂ ਘੁੱਟਦਾ। ਉਹ ਵੇ- ਉਹ ਘੁੱਟ ਲਿਆ ਸੀ। ਮੈਂ ਭਾਜੀ ਵਾਂਗੂ ਗੁੱਲ- ਬੁੱਲੀਆਂ 'ਚ ਹਾਸਾ ਨਹੀਂ ਘੁੱਟਦਾ, ਘੁੱਟਣਾ ਪੈਂਦਾ ਵਾ ਨਾ ਭਰਾਵਾ।
ਥੋੜਾ ਜਿਹਾ ਇੰਤਜ਼ਾਰ ਕਰ ਲਾ।
ਓ ਯਾਰ ਇੱਕ ਮਿੰਟ,
ਅਸੀਂ ਤੈਨੂੰ ਪੁੱਛਿਆ ਕਰਾਂਗੇ।
ਮੇਰੇ ਵਲੌਗ ਤੇ ਕੀਤਾ ਵੇਂਦੀ ਹੋਊਗੀ, ਮੈਂ ਨਹੀਂ ਉਹ ਘੁੱਟਣਾ ਹਾਸਾ, ਖੁੱਲ ਕੇ ਹੱਸਣਾ ਹੀ।
ਤੂੰ ਕੁੱਟਣਾ ਨਹੀਂ ਆਹ ਕਲਿੱਪ ਕੱਢ ਕੇ ਰੱਖ ਲਈ ਨਾ, ਡਿਲੀਟ ਕਰਨਾ ਕਿਸੇ ਟਾਈਮ ਤੇ।
ਨਹੀਂ ਹੋਣਾ, ਚਲੋ।
ਕਹਿ ਤੂੰ ਜਿੰਨਾ ਮਰਜ਼ੀ ਕੁੱਟੀ ਜਾਈ, ਮੈਂ ਗਾੜੀਆਂ ਹੱਸੀ ਜਾਣਾ।
ਨਹੀਂ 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 ਨਹੀਂ, ਐਦਾਂ ਨਹੀਂ, ਬਾਕੀ ਸਮਾਂ ਦੱਸੂ।
ਸਾਰੇ ਇਦਾਂ ਹੁੰਦੇ ਹੁੰਦੇ ਆ।
ਨਾ ਉਹ ਮੋਨੂ ਆਡਾ ਥੋੜੀ ਇਦਾਂ, ਪੁੱਛ ਲਓ ਭਾਵੇਂ ਮੋਨੂ ਪਰਾਂ ਨੂੰ ਚੱਲ ਗਿਆ ਸੀ, ਸੁਣਦੇ ਆ ਪਰਾਂ ਚੱਲ ਗਿਆ ਸੀ।
ਉਹਨੇ ਨਹੀਂ ਆਉਣਾ, ਉਹਨੇ ਨਹੀਂ ਆਉਣਾ।
ਉਹ ਲੈ
ਉਹ ਕਿੰਨਾ ਝੁਕਿਆ ਵੇਲਾ।
ਸਮੇਂ ਦੇ ਹਿਸਾਬ ਨਾਲ ਹਰ ਇੱਕ ਨੂੰ ਚੇਂਜ ਹੋਣਾ ਪੈਂਦਾ ਵਾ।
ਆਹ ਇਦਾਂ ਕਹਿ ਕੇ ਬੁੜੀਆਂ ਚੇਂਜ ਥੱਲੇ ਲਾ ਦਿੰਦੀਆਂ ਵਾ, ਸਮੇਂ ਦੇ ਹਿਸਾਬ ਨਾਲ ਸਭ ਨੂੰ ਚੇਂਜ ਹੋਣਾ ਪੈਂਦਾ।
ਉਹਦੇ ਪੰਤਾਲੀ ਡਿਗਰੀ ਹੋ ਗਈ।
ਨਹੀਂ, ਉਹਨੂੰ ਸੁਣਿਆ ਹੀ ਨਹੀਂ, ਆਵਾਜ਼ ਹੀ ਨਹੀਂ ਸੁਣੀ ਇੱਥੋਂ, ਜਾਂ ਪਤਾ ਨਹੀਂ ਉਹਨੇ ਸੁਣ ਕੇ ਅਣਸੁਣੀ ਕਰਤੀ ਆ। ਆ ਮਾਮੀ ਨੇ ਗੱਲ ਕਹੀ ਨਾ ਕਿ ਸਮੇਂ ਦੇ ਹਿਸਾਬ ਨਾਲ ਸਭ ਨੂੰ ਢਲਣਾ ਪੈਂਦਾ। ਚਲੋ ਮਾਮਾ ਜੀ, ਤੁਸੀਂ ਤੁਸੀਂ ਵੀ ਢਲ ਗਏ। ਉਹ ਲੈ ਯਾਰ, ਕਿੰਨੇ ਪ੍ਰਾਊਡਲੀ ਕਹਿ ਦਿੰਦੇ ਤੁਸੀਂ ਕਿ ਇਹ ਚ ਕੋਈ ਸ਼ੱਕ ਵਾ ਯਾਰ? ਥੋੜਾ ਜਿਹਾ ਭਾਜੀ, ਥੋੜਾ ਜਿਹਾ ਇਦਾਂ ਕਰਕੇ।
ਵੇਲਾ ਆਣਾ ਤੇ ਤੈਨੂੰ ਇਹ ਪੁੱਛ।
ਫਿਰ ਤੈਨੂੰ ਪੁੱਛਾਂਗੇ।
ਯਾਰ ਇੱਕ ਮੇਰੀ ਗੱਲ ਸੁਣੋ,
ਸੋਹਣਾ ਸੋਹਣਿਆ।
ਅਸੀਂ ਪਹਿਲਾਂ ਤੇਰੇ ਵਾਂਗੂ ਇਦਾਂ ਹੀ ਕਰਦੇ ਹੁੰਦੇ ਸੀ।
ਨਹੀਂ ਥੱਲੇ ਲੱਗੇ, ਨਹੀਂ ਨਾ ਲੱਗੇ।
ਵੇਖ, ਕੰਮ- ਕੰਮ ਚੱਲਦਾ ਵਾ ਕਿਸੇ ਕਿਸੇ ਥਾਂ ਤੇ ਚੱਲਦਾ ਵਾ ਅੱਸੀ ਵੀਹ, ਠੀਕ ਆ ਨਾ? ਜਦੋਂ ਹੁਣ ਆਪਣਾ ਭਰਾ ਵਾ
ਓ ਯਾਰ, ਤੁਸੀਂ ਗੱਲ ਨੂੰ ਗੋਲ ਨਾ ਕਰੋ, ਹਾਂ ਜਾਂ ਨਾ ਜਵਾਬ ਦੋ।
ਇਹ ਨਹੀਂ ਗੱਲ ਹੁੰਦੀ, ਇਹ ਇਹਨਾਂ ਕੰਮਾਂ 'ਚ ਹਾਂ ਨਾ ਦੇ ਜਵਾਬ ਨਹੀਂ ਹੁੰਦੇ।
ਡਰ ਗਿਆ ਹੀ।
ਇਹਦੇ 'ਚ ਹੁੰਦੀ ਆ ਕੁਸ਼ਤੀ ਵਾਲਾ ਹਿਸਾਬ, ਜਿਹੜਾ ਜ਼ਿਆਦਾ ਮਿਹਨਤ ਕਰਕੇ
ਨਹੀਂ, ਨਹੀਂ, ਮਤਲਬ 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 ਲੱਗੇ ਆ, ਮੁੱਕ ਦੀ ਗੱਲ।
ਕਵਲ ਨੂੰ ਇੱਧਰ ਆਵਾਜ਼ ਮਾਰ।
ਆਹੋ, ਮੈਂ ਨਹੀਂ ਲੱਗਾ।
ਨਹੀਂ ਲੱਗਾ, ਏਦਾਂ ਕਹੋ ਨਾ ਕਿ ਨਹੀਂ ਲੱਗਾ।
ਨਹੀਂ ਲੱਗਾ।
ਨਹੀਂ ਲੱਗਾ, ਅੱਖਾਂ ਰਲਾ ਕੇ, ਅੱਖਾਂ ਏਦਾਂ ਕਰਕੇ।
ਨਹੀਂ ਲੱਗਾ।
ਆ ਲੈਂਦੇ ਰੋਜਾ ਦੀਦੀ ਨੂੰ, ਫੇਰ ਗੱਲ ਕਰਦੇ ਤੇਰੇ ਨਾਲ। ਆ ਲੈਂਦੇ, ਆ ਲੈਂਦੇ ਦੀਦੀ ਦਿਖਣ।
ਕਵਲ, ਕਵਲ ਨੂੰ ਆਵਾਜ਼ ਮਾਰੀ। ਕਵਲ ਤੂੰ ਕਹਿ ਇਹਨੂੰ, ਜਿਹੜੇ ਵੀ ਦੋਨੋਂ ਜੀਏ ਆ, ਇਹ ਪਈ- ਗੱਡੀ ਦੇ ਦੋ ਪਹੀਆਂ ਦੇ ਤਰ੍ਹਾਂ ਹੁੰਦੇ ਆ, ਦੋਵਾਂ ਨੂੰ ਸਹੀ ਤਰੀਕੇ ਨਾਲ ਚੱਲਣਾ ਫੇਰ ਹੀ ਗੱਡੀ ਚੱਲਦੀ।
ਆਹੋ। ਫੇਰ ਚੱਲਦੀ ਆ, ਦੋਵੇਂ ਪਹੀਏ ਬਰਾਬਰ ਰੱਖਣੇ ਪੈਂਦੇ ਆ।
ਤੁਸੀਂ ਇੱਕ ਉਹ ਤੁਸੀਂ ਇੱਕ ਉਹ ਵੇਖਿਆ ਜਿਹੜਾ ਇੱਕੇ ਟਾਇਰ ਤੇ ਐ ਪੈਡਲ ਮਾਰ ਮਾਰ ਕੇ ਘੁਮਾਈ ਜਾਂਦਾ ਬੰਦਾ? ਮੈਂ ਉਹੀ ਆ, ਮੈਂ ਇੱਕੇ ਪੈਡਲ ਤੇ ਜਾਣ ਡਿਆ।
ਕਹਿੰਦਾ ਉਹੀ ਆ, ਤੂੰ ਵੇਖੀ।
ਮੈਂ ਉਹੀ ਆ, ਪਰ ਨਹੀਂ ਨਹੀਂ, ਵੇਖ ਵਿਖਾਉਣੇ ਤੁਹਾਨੂੰ ਹੀ।
ਅਸੀਂ ਦੋ ਗੱਡੀ ਦੇ ਪਹੀਆਂ।
ਉਹ ਵੇ ਉਹ ਜੇ ਸ਼ਰਟ ਦੀ ਗੱਲ ਹੋਈ, ਉਹ ਵੀ ਵਿਚਾਰਾ ਆਂਦਾ ਮੈਨੂੰ ਤੇ ਪੁੱਛਿਆ ਦੱਸਿਆ ਨਹੀਂ ਇਹਨੇ, ਕਹਿੰਦੀ ਇਹੋ ਹੀ ਪਾ, ਇਹੋ ਹੀ ਪਾਉਣੀ ਆ। ਦੀਦੀ ਆ ਜਾ, ਆ ਜਾ, ਚੱਲਦੇ ਜੀ, ਆ ਗਈ ਆ, ਉਰੇ ਆ।
ਟਾਈਮ ਚੱਲਣ ਡਿਆ ਵਾ।
ਮੇਰੀ ਗੱਲ ਸੁਣ, ਭਾਈ ਆਂਦਾ ਮੈਂ ਨਹੀਂ ਥੱਲੇ ਲੱਗਾ। ਹਾਂ, ਅਸੀਂ ਆਖਿਆ ਭਾਈ ਇਹ ਤੂੰ ਥੱਲੇ ਲੱਗਾਂਗੇ ਨਹੀਂ? ਕਹਿੰਦੀ ਨਹੀਂ, ਕਹਿੰਦਾ ਨਹੀਂ ਇਹ।
ਆਹੋ ਇਹ ਦਿਲ ਨਹੀਂ ਨਹੀਂ ਇਦਾਂ ਦਿਲ ਕੱਢ।
ਸੱਚ ਦੱਸਣਾ ਹੀ।
ਲੈ ਮਤਲਬ ਹਾਂ, ਉਹ ਕਹਿੰਦਾ ਨਹੀਂ ਲੱਗਾ ਤੇ ਤੁਸੀਂ ਦੱਸੋ ਕਿੱਦਾਂ ਵਾ, ਲੱਗਾ ਕਿ ਨਹੀਂ ਲੱਗਾ? ਨਹੀਂ ਲੱਗਾ। ਓ ਯਾਰ ਇਹ ਕੋਈ ਨਾ ਕੋਈ ਗੱਲ ਤੇ ਹੋਈ ਆ।
ਉਹ ਭਰਾਵਾ ਵੀ ਅੱਖਾਂ ਵੇਖਣ ਵਾਲੀਆਂ ਸੀ।
ਨਹੀਂ ਵੇਖੋ ਵੇਖੋ ਇਹ ਗੱਲ ਇਹ ਗੱਲ ਇਹ ਤੇ ਫਿਰ ਧਮਕੀਆਂ ਹੋ ਗਈਆਂ ਨਾ। ਧਮਕੀਆਂ ਦਿਲੋਂ ਮੰਨੋ ਨਾ ਕੋਈ ਗੱਲ ਨੂੰ।
ਤੂੰ ਕਿੱਥੇ ਵੇਖੀਆਂ ਮੇਰੀਆਂ ਅੱਖਾਂ ਨਿਕਲੀਆਂ ਮੈਨੂੰ ਇਹ ਦੱਸ।
ਮੈਂ ਧਿਆਨ ਉਧਰ ਹੀ।
ਮੈਂ ਵੇਖੀਆਂ।
ਕਿੰਨੇ ਨੇ?
ਮੈਂ।
ਸਬੂਤ ਕੀ ਦਾ?
ਹੋਣੇ ਇਹਦੇ ਮੈਂ ਖੁਦ
ਯਾਰ
ਖੁੱਲੇ ਸ਼ੇਰ।
ਆਹ
ਨਹੀਂ, ਉਹਦਾ ਅਸਲੀਅਤ ਵਾਲੀ ਗੱਲ ਦੱਸਾਂ, ਸੱਚੀ ਨਹੀਂ ਥੱਲੇ ਲੱਗਾ। ਮੈਂ ਲਾਉਣਾ ਚਾਹੁੰਦੀ ਆ ਪਰ ਨਹੀਂ ਲੱਗਦਾ। ਉਹ ਨਹੀਂ ਸੱਚੀ, ਕੋਈ ਟੈਨਸ਼ਨ ਨਹੀਂ, ਕੋਈ ਟੈਨਸ਼ਨ ਨਹੀਂ।
ਇਹ ਮੈਂ ਕਲਿੱਪ ਹੀ ਕੱਟ ਦੇਣੀ ਆ, ਮੈਂ ਤੇ ਬੇਇੱਜ਼ਤੀ ਕਰ ਰਿਹਾ। ਮੈਂ
ਕੱਟ ਭੈਣ ਦਾ ਵੀਰਾ ਤੈਨੂੰ ਮੈਂ ਕਾਪੀ।
ਦੇਖੋ ਯਾਰ ਮੇਰੀ ਗੱਲ ਸੁਣੋ, ਮੇਰੇ ਲਈ ਅੱਜ ਕੱਲ ਮੇਰਾ ਫੇਵਰੇਟ ਭਾਈ ਆ ਵਾ, ਜਿਹੜੀ ਗੱਲ ਵਾ।
ਇਹ ਸਭ ਤੋਂ ਥੱਲੇ ਲੱਗ।
ਕਹਿ ਵੀ ਦਿੱਤਾ ਵਾ। ਮੈਂ ਹਾਂ ਕਰਤੀ ਆ। ਸਿੰਪਲ ਤੇ ਸਵੀਟ ਭਾਈ ਆ।
ਇਹ
ਕਿੰਨਾ ਕਿੰਨਾ ਕਿਊਟ ਭਾਈ ਆ। ਹਾਂਜੀ।
ਇਹ ਬਹਿਸ ਦਾ ਕੋਈ ਅੰਤ ਨਹੀਂਗਾ, ਘਰ ਗ੍ਰਹਿਸਤੀ ਦੇ ਵਿੱਚ ਰਲ ਮਿਲ ਕੇ ਚੱਲਣਾ। ਇਹ ਬਹਿਸ ਦਾ ਅੰਤ ਕੋਈ ਨਹੀਂ।
ਜਿਹੜੇ ਆ ਬੰਦਾ ਵਿਚਕਾਰ ਜੇ ਗੱਲ ਕਰ ਦਿੰਦੇ ਨਾ, ਸਭ ਤੋਂ ਜ਼ਿਆਦਾ ਥੱਲੇ ਇਹੋ ਲੱਗੇ ਹੁੰਦੇ ਆ।
ਵਿੱਕੀ ਭਾਜੀ ਤੇ ਸੋਨੂ ਵੀਰ ਦਾ ਇੱਕ ਹੀ ਹਾਲ ਆ ਤੇ ਮੋਨੂ ਦਾ ਵੀ। ਬਾਕੀ ਬਾਕੀ ਮੈਂ ਮਾਮਾ ਜੀ ਦੀ ਨਹੀਂ ਕਹਿ ਸਕਦੀ।
ਮੋਨੂ ਵਿੱਚ ਇਹ ਰਗੜਦਾ। ਮੋਨੂ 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 ਗੱਲ ਚ ਹੀ ਨਹੀਂ ਆਉਂਦਿਆ ਵਾਲੀ ਚ।
ਹਾਂਜੀ ਦੱਸੋ ਭਾਜੀ।
ਕੰਨ ਨਹੀਂ ਕਰ ਉੱਤੋਂ ਦੀ ਆ।
ਤੇਰਾ ਤੇਰਾ ਮੁੱਦਾ
ਇੱਥੇ ਆਏ ਨਾ ਮੈਂ ਇੱਧਰ ਤੁਸੀਂ ਤਿੰਨ ਜਣੇ ਜੇ, ਮੈਂ ਇਕੱਲਾ ਫਿਰ।
ਮੁੱਦਾ ਛਿੜ ਗਿਆ। ਉਹਨੇ ਤੂੰ ਇਸੇ ਕੈਟੇਗਰੀ ਚ ਆਉਣਾ ਹੁਣ।
ਯਾਰ ਨੂੰ ਮਾਮਾ
ਉਧਰ ਮਾਸੜ ਜੀ ਵੀ ਆ ਜਾਂਦੇ ਵਿੱਚ ਵੈਸੇ, ਆ ਜਾਂਦੇ ਆ ਜਾਂਦੇ ਆ।
ਲੋਕੀ ਮੈਨੂੰ ਕਹਿ ਦਿੰਦੇ ਨੇ ਇਹ ਬੁੱਢੀ ਦੇ ਥੱਲੇ ਲੱਗਾ, ਕਿੱਦਾਂ ਬਣ?
ਬੜਾ ਵਧੀਆ।
ਲੱਗਾ ਕਿ ਨਹੀਂ ਲੱਗਾ?
ਥੱਲੇ ਲੱਗ ਕੇ ਤੇ ਵੇਖੋਗੇ।
ਇੱਥੋਂ ਪ੍ਰੂਫ ਹੁੰਦਾ ਸੀ।
ਉਹਨੇ ਪਹਿਲਾਂ ਹਥਿਆਰ ਸੁੱਟੇ।
ਯਾਰ ਮੇਰੀ ਗੱਲ ਸੁਣੋ, ਸਾਰੀ ਆਜ਼ਾਦੀ ਮੈਨੂੰ ਹਰ ਤਰ੍ਹਾਂ ਦੀ, ਸਭ ਤੋਂ ਮੈਂ ਨਜ਼ਾਰੇ ਲੈ ਮੰਨ ਲਾਂਗੇ ਮਾੜੀ ਗੱਲ ਆ।
ਪਰ ਥੱਲੇ ਜ਼ਰੂਰ ਲੱਗਾ। ਹਾਂ।
ਆਪ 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 ਪੋਲਿਟਿਕਸ ਵਾਲੀਆਂ ਗੱਲਾਂ ਨਹੀਂ ਕਰਨੀਆਂ, ਜਿਹੜੀ ਦਰਮਿਆਨੀ ਦੀ ਗੱਲ ਕਰਦੇ ਨੇ ਨਾ, ਜਾਂ ਇੱਧਰ ਤੇ ਜਾਂ ਇੱਧਰ ਹੁੰਦਾ ਵਾ।
ਇੱਧਰ ਹੀ ਕੀਤਾ ਵਾ, ਮੈਂ ਇੱਧਰ ਹੀ ਕੀਤਾ ਵਾ।
ਉਹਨੇ ਇੱਧਰ ਕਰਤਾ ਵਾ।
ਐਉਂ ਨਹੀਂ ਕਰਨਾ, ਐਉਂ ਕਰਨਾ ਵਾ।
ਮਾਮੀ ਮੇਰੀ ਗੱਲ ਚੰਗੀ ਲੱਗੀ ਕਿ ਨਹੀਂ?
ਨਹੀਂ, ਬਹੁਤ ਵਧੀਆ ਲੱਗੀ। ਆਂਦੀ ਨਹੀਂ, ਬਹੁਤ ਵਧੀਆ ਲੱਗੀ। ਮਾਮੇ ਨੇ ਤਾਂ ਕਹਿਣਾ ਹੀ ਆ, ਮਾਮਾ ਤੇ ਆਪ ਤੇਰੇ ਵਾਂਗੂ ਆ।
ਮਾਮੀ ਮੈਂ ਜ਼ੁਲਮ ਹੋ ਡਿਆ ਮੇਰੇ ਤੇ ਹੋ ਡਿਆ ਚੱਲ।
ਚੱਲ ਕੁੱਲ ਮਿਲਾ ਕੇ ਸਾਰੇ ਥੱਲੇ ਲੱਗੇ ਜਿੱਦਾਂ ਦਾਲ ਲੱਗਦੀ ਆ, ਬਸ ਇੱਕ ਜੋਤੀ ਨੂੰ ਛੱਡ ਕੇ। ਤੇਰਾ ਥੱਲੇ ਲੱਗਣ ਵਾਲੇ ਵਾਸਤੇ ਤੇਰੇ ਕੋਲ ਹੈ ਹੀ ਨਹੀਂ ਕੋਈ।
ਕਹਿ ਨਹੀਂ ਸਕਦਾ, ਇਹ ਤਾਂ ਕੈਟੇਗਰੀ।
ਹਾਂ।
ਮੈਂ ਤੁਹਾਨੂੰ ਮੈਂ ਤੁਹਾਨੂੰ ਮਿਸਾਲ ਪੈਦਾ ਕਰਕੇ ਵਿਖਾਊਂਗਾ।
ਹਾਂ।
ਤੁਹਾਨੂੰ ਸਿਖਾਊਂਗਾ ਕਿ
ਵੇਖੀ ਮੁੜ ਕੇ।
ਸਾਰੀ ਗੱਲ।
ਨਹੀਂ ਨਹੀਂ।
ਕਦੋਂ ਪਾਇਆ?
ਤੈਨੂੰ ਮੈਂ ਇੱਕ ਗੱਲ ਦੱਸਾਂ।
ਇਹਨੂੰ ਇਹੋ ਪੁੱਛਣਾ ਵੀ ਲੱਗਾ ਥੱਲੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਐਦਾਂ ਦੇ ਬੰਦੇ ਬਾਅਦ ਚੋਂ ਸਭ ਤੋਂ ਵੱਧ ਜਦੋਂ ਫਿਰ ਆਪ ਬਦਲ ਜਾਂਦੇ ਹੁੰਦੇ ਨਾ, ਫਿਰ ਉਹ ਕਹਿੰਦੇ ਹੁੰਦੇ ਜ਼ਮਾਨਾ ਬਦਲ ਗਿਆ, ਹੁਣ ਕੀ ਕਰੀਏ।
ਮੇਰੀ ਸੁਣ ਲੈ ਗੱਲ।
ਤੇ ਜੇ ਇਹੋ ਜਿਹੇ ਦੇ ਮਗਰ ਲੱਗੇ, ਘਰ ਵੀ ਟੁੱਟ ਜਾਂਦੇ ਹੋ।
ਮੇਰੀ ਸੁਣ ਲੈ ਗੱਲ। ਓਏ, ਤੂੰ ਤਾਂ ਸੁਣਨ ਨਾਲੋਂ ਵੀ ਜ਼ਿਆਦਾ ਲੱਗਾ ਤੇਰਾ ਜ਼ਿਆਦਾ ਨਹੀਂ, ਜ਼ਿਆਦਾ ਵਾਂਦਾ। ਇਹ ਪ੍ਰੋਗਰਾਮ ਵਿਆਹ ਵਾਲਾ ਕਿੱਧਰ ਦਾ ਕਿੱਧਰ ਥੱਲੇ ਉੱਤੇ ਲੱਗ ਗਿਆ ਕੰਮ।
ਇਹ ਕਹਿੰਦੇ ਹੁਣ ਜੱਟ ਦਾ ਵੇਖੋ।
ਬੀਜ ਕੇ ਰੱਖ ਲੈ ਮਿਰਚਾਂ ਦੇ, ਹਾਏ ਵੇ ਰੋਜ਼ ਮੇਰੇ ਤੋਂ ਨਾਲ ਨੀ ਪੈਣੀ ਵਿੱਚ ਤਾਂ ਪੰਜ ਸੱਤ ਕਿੱਲੇ ਬੀਜ ਕੇ ਰੱਖ ਲੈ ਮਿਰਚਾਂ ਦੇ, ਮੈਂ ਦੱਸਾਂ ਰੋਜ਼ ਮੇਰੇ ਤੋਂ ਨਜ਼ਰ ਉਤਾਰਨੀ ਪੈਣੀ ਆ। ਕਿਆ ਬਾਤ! ਸਾਰੀ ਟੀਮ ਕਹਿੰਦੇ ਸਾਡੇ ਭਰਾ ਆਏ ਨੇ। ਭਾਈ ਬੋਤਲ ਵੀ ਖੋਲ ਹੋਵੇ ਆ, ਦੱਸੋ ਫਿਰ ਮੁੰਡਿਆਂ ਤੋਂ ਕਿੱਦਾਂ ਕੰਟਰੋਲ ਹੋਵੇ? ਤੂੰ ਵੀ ਉੱਠ ਨੱਚ ਲੈ ਓਏ ਮਾਂ ਦੇ ਮੱਖਣਾ। ਅੱਜ ਨੀ ਜੇ ਨੱਚਣਾ ਤੇ ਫੇਰ ਕਦੋਂ ਨੱਚਣਾ? ਅੱਜ ਨੀ ਜੇ ਨੱਚਣਾ ਫੇਰ ਕਦੋਂ ਨੱਚਣਾ? ਅੱਜ ਨੀ ਜੇ ਨੱਚਣਾ ਤੇ ਕਦੋਂ ਨੱਚਣਾ? ਅੱਜ ਨੀ ਜੇ ਨੱਚਣਾ ਤੇ ਕਦੋਂ ਨੱਚਣਾ? ਅੱਜ ਨੀ ਜੇ ਨੱਚਣਾ ਤੇ ਫੇਰ ਕਦੋਂ ਨੱਚਣਾ? Thank you so much. ਦਾਦੀ ਦੇ ਵਿੱਚ ਗੱਡੀ ਨੀ ਰੰਗ ਨਹੀਂ ਰਗੜਦਾ।
ਓਏ ਦੋਰੇ ਨੱਚੋ, ਰਿਕਾਰਡ ਨਹੀਂ ਹੋਈ।
ਦੋਹਾਂ ਵਿੱਚੋਂ ਇੱਕ ਚੀਜ਼ ਛੱਡਣੀ ਪਊਗੀ, ਨਾਲ ਪਤਲੀ ਜੀ ਜਾਂ ਫਿਰ ਟਰੱਕ ਦੇ। ਬੋਲਦਿਆਂ ਨੀ ਅਸੀਂ ਬੇਸ ਜਦੋਂ ਵੀ ਛੱਡੀ ਦੀ, ਮੱਲੋ ਮੱਲੀ ਸ਼ਰੀਕਾ ਸਰ ਜਾਂਦਾ ਢੋਲ ਜਦੋਂ ਵੀ ਕੱਟੀ ਦੀ।
ਸੱਸ ਕੁੜ ਕੁੜ ਕਰਦੀ ਐ ਓਏ ਕਾਲਾ ਉਹ ਛੋਟਾ ਦੇਵਰਾ, ਉਹ ਛੋਟਾ ਦੇਵਰਾ, ਉਹ ਕਾਲਾ ਚੋਰੀਆਂ ਮੁੰਡੇ ਨਾਲ ਅੜਿਆ ਓਏ ਛੋਟਾ ਦੇਵਰਾ। ਇੱਕ ਕੁੜੀ ਕੂੰਜ ਵਰਗੀ ਸਾਨੂੰ ਰੋਗੀ ਜਿਹੇ ਕਰਦੀ, ਇੱਕ ਕੁੜੀ ਕੂੰਜ ਵਰਗੀ ਸਾਨੂੰ ਰੋਗੀ ਜਿਹੇ ਕਰਦੀ, ਬਈ ਦਾਰੂ ਪੀਨੇ ਆ ਰੱਬ ਵਾਂਗੂ ਨਾ ਲੈ ਲੈ ਕੇ ਜੱਟੀ ਦਾ ਜੀਨੇ ਆ, ਰੱਬ ਵਾਂਗੂ ਨਾ ਲੈ ਲੈ ਕੇ, ਰੱਬ ਵਾਂਗੂ ਨਾ ਲੈ ਲੈ ਕੇ, ਰੱਬ ਵਾਂਗੂ ਨਾ ਲੈ ਲੈ ਕੇ ਜੱਟੀ ਦਾ ਜੀਨੇ ਆ। ਸੂਹੇ ਵੇ ਚੀਰੇ ਵਾਲਿਆ ਕਿਉਂ ਸੱਜਦਾ ਹੀ ਨਹੀਂ, ਤੇਰਾ ਮੇਰਾ ਪਿਆਰ ਜਰਿਆ ਨਹੀਂ ਜਾਣਾ ਜੱਗ ਤੋਂ ਨੀ, ਤੇਰੇ ਪਿੱਛੇ ਮਰ ਜਾ, ਤੇਰੇ ਪਿੱਛੇ। ਸਾਨੂੰ ਅਸਲਾ ਚਕਾਊ ਤੇਰੀ ਤੋੜ ਬੱਲੀ ਹੈ ਨੀ, ਮੈਨੂੰ ਵੈਪਲੇ ਵੈਪਲੇ ਦੇ ਹੋਣਾ ਤੂੰ ਹੋਰ ਬੱਲੀ ਹੈ ਨੀ, ਸਾਨੂੰ ਅਸਲਾ ਚਕਾਊ ਤੇਰੀ ਤੋੜ ਬੱਲੀ ਹੈ ਨੀ, ਮੈਨੂੰ ਵੈਪਲੇ ਦੇ ਹੋਣਾ ਤੂੰ ਹੋਰ ਬੱਲੀ ਹੈ ਨੀ, ਸਾਨੂੰ ਅਸਲਾ। ਜੱਟਾਂ ਦੇ ਵਿੱਚ ਬਦਲਦੇ ਜਿਹੜੇ ਅੱਜ ਪਤੰਦਰ ਨੇ, ਆਪਣੇ ਹਿੱਸੇ ਦੀ ਦੁਨੀਆ ਦੇ ਯਾਰ ਸਿਕੰਦਰ ਨੇ।
ਜਿਹੜੇ ਸਾਰੇ ਇੱਕ ਇੱਕ ਕਦਮ ਇੱਥੇ ਚੱਲ ਕੇ ਆਏ ਆ, ਯੂ ਐਸ ਏ ਤੋਂ, ਇੰਗਲੈਂਡ ਤੋਂ, ਯੂਰਪ ਤੋਂ, ਨਿਊਜ਼ੀਲੈਂਡ ਤੋਂ, ਦੁਬਈ ਤੋਂ, ਸਾਰੇ ਵੀਰ ਇੱਕ ਇੱਕ ਕਦਮ ਜਿਹੜੇ ਚੱਲ ਕੇ ਆਏ ਆ, ਤੇ ਸਾਡੇ ਇਟਲੀ ਤੋਂ ਸਾਡੇ ਤੁਸੀਂ ਆਪਣੇ ਆ ਨਾ, ਹੁਣ ਫਿਰ ਖਾਸ ਜ਼ਿਆਦਾ ਹੁਣ ਨਾ ਤੁਹਾਡਾ ਨਹੀਂ ਲਿਆ, ਗੁੱਸਾ ਨਾ ਕਰਿਓ, ਹੈਂ ਕਰਦੇ ਆ ਤੁਸੀਂ। ਹਾਂ, ਇਟਲੀ ਤੋਂ। ਬਾਕੀ ਜਿਹੜੇ ਵੀ ਆਪਣੇ ਸਾਰੇ ਵੀਰ ਭਰਾ ਪਿੰਡੋਂ ਮੇਰੇ ਛਾਪਿਆਂ ਵਾਲੀ ਤੋਂ ਆਏ ਆ, ਬੋਲੇਵਾਲ ਤੋਂ ਆਏ ਆ, ਸਾਰਾ ਮੇਰਾ ਹੁਣ ਦਾ ਪਰਿਵਾਰ ਜਿਹੜਾ ਨਵਾਂ ਪਰਿਵਾਰ ਜੁੜਿਆ ਵਾ, ਸਾਰਿਆਂ ਦਾ ਮੇਰੇ ਵੱਲੋਂ ਤਹਿ ਦਿਲੋਂ ਧੰਨਵਾਦ। ਤੇ ਫਿਰ ਆਪਾਂ ਇੰਜੋਏ ਕਰਦੇ ਆ। ਮੇਰੇ ਵੱਲੋਂ ਕੋਈ ਵੀਰ ਦਾ ਨਾਂ ਰਹਿ ਗਿਆ ਹੋਵੇ ਜਾਂ ਕੋਈ ਹਨਾ, ਗੁੱਸਾ ਨਾ ਕਰਿਓ। ਮੇਰੇ ਵੱਲੋਂ ਫਿਰ ਇੱਕ ਵਾਰ ਸਾਰਿਆਂ ਦਾ ਦਿਲੋਂ ਧੰਨਵਾਦ। ਜੀ ਆਇਆਂ ਨੂੰ, welcome.
Thank you so much.
ਜੱਟਾਂ ਦੇ ਬਣਾਉਂਦੇ ਬੱਕਰੇ, ਪੁੱਤ ਜੱਟਾਂ ਦੇ, ਪੁੱਤ ਜੱਟਾਂ ਦੇ ਬਣਾਉਂਦੇ ਬੱਕਰੇ, ਪੁੱਤ ਜੱਟਾਂ ਦੇ, ਜੱਟਾਂ ਦੇ ਬਣਾਉਂਦੇ ਬੱਕਰੇ ਨੀ, ਮੋਢਿਆਂ ਤੇ ਡਾਂਗਾਂ ਧਰੀਆਂ ਨੀ ਪਿੱਠੇ ਸੋਨੇ ਦੇ, ਸੋਨੇ ਦੇ ਕੱਦ ਨਾਲ ਲੰਬੀਆਂ ਮੜਕ ਨਾਲ ਪੱਬ ਚੱਕ ਦੇ ਵਿੱਚ।
ਲਾਤੀਆਂ ਨਾ ਢੇਰੀਆਂ ਪਲੇਟਾਂ ਦੀਆਂ ਖਾ ਖਾ ਕੇ। ਇਹਦੇ ਵੇ ਗਾਂਹ ਨਹੀਂ ਹੋਇਆ ਜਾਣ ਡਿਆ ਹੁਣ, ਉਧਰ ਵੇ ਹਿੱਲਿਆ ਨਹੀਂ ਜਾਣ ਡਿਆ ਹੁਣ।
ਹਿੱਲਿਆ ਨਹੀਂ ਜਾਂਦਾ ਕੋ।
ਹੈਂ, ਪਾਪੇ ਦਾ ਫਰੈਂਡ ਮਿਲ ਗਿਆ ਵਾ।
ਲਾਗੇ ਜਾ ਕੇ ਪੁੱਛ ਲੱਗੀ ਜਾਂਦਾ।
ਪਾਪਾ ਫਰੈਂਡ ਵਾ ਤੇਰਾ, ਯਾਰ ਵਾ?
ਦੋਜੀ ਦਾ ਮਾਮੇ ਦਾ ਮੁੰਡਾ ਵਾ।
ਅੱਛਾ, ਦੋਜੀ ਦੇ ਮਾਮੇ ਦਾ ਮੁੰਡਾ ਵਾ। ਸਤਿ ਸ੍ਰੀ ਅਕਾਲ।
ਥਾਣੇ ਵਾਲੋਂ।
ਅੱਛਾ, ਥਾਣੇ ਵਾਲੋਂ ਆ। ਠੀਕ ਆ, ਠੀਕ ਆ। ਮੈਂ ਪਤਾ ਨਹੀਂ ਕਿਹਨਾਂ ਸਲਾਈ ਪਏ ਆ।
ਅਸੀਂ ਦੂਜਿਆਂ ਦੇ ਖੂਹ ਤੇ ਵਾਹੀ ਸੀ, ਉਦੋਂ ਦੇ ਜਾਣਦੇ ਹੋ।
ਅੱਛਾ।
ਸਾਰੇ ਟੱਬਰ ਨੂੰ।
ਅੱਛਾ, ਠੀਕ ਆ, ਠੀਕ ਆ। ਰੋਟੀ ਖਾ ਲਈ ਆ? ਠੀਕ ਆ। ਕੋਈ ਖਾਣਾ ਦੱਸ ਦੋ, ਲਿਆ ਦਿੰਦਾ ਮੈਂ। ਠੀਕ ਆ।